ਪ੍ਰਾਈਸ ਦੀ ਤੇ ਕੁਆਲਿਟੀ ਦੀ ਸਾਡੀ ਫੁੱਲ ਗਾਰੰਟੀ ਰਹੂਗੀ। ਪ੍ਰਾਈਸ ਵੱਲੋਂ ਵੀ ਸਾਨੂੰ ਤੁਹਾਨੂੰ ਕੋਈ ਦਿੱਕਤ ਨਹੀਂ ਆਊਗੀ। ਤੁਹਾਨੂੰ ਦਿੱਲੀ ਵਾਲਾ ਰੇਟ ਸਿਰਫ ਇੱਥੇ ਮਿਲੂਗਾ ਬਠਿੰਡੇ ਦੇ ਵਿੱਚ। ਸੱਤਰ ਦਾ ਸੌ ਪਰਸੈਂਟ ਪਿਓਰ ਕਾਪਰ ਤੇਈ ਛਿਹੱਤਰ ਸਿਰਫ ਔਰ ਸਿਰਫ ਤਿੰਨ ਸੌ ਵੀਹ ਰੁਪਏ ਦਾ। ਗਾਰੰਟੀ ਹੈ ਪਾਈਪ ਦੀ, ਲੈਂਟਰ ਦੀ, ਅਨਬ੍ਰੇਕੇਬਲ ਪਾਈਪ ਹੈ, ਬਿਲਕੁਲ ਫਰੈਸ਼ ਦੀ ਪਾਈਪ ਹੈ, ਓਨਲੀ ਅਠਵੰਜਾ ਰੁਪਏ ਦੀ। ਕਿੰਨੇ ਦੀ? ਸਿਰਫ ਅਠਵੰਜਾ ਰੁਪਏ ਦੀ ਪਾਈਪ ਮਿਲੂਗੀ। ਆਹ ਦੇਖੋ, ਐ ਯੂ ਬਣਾਤਾ ਜੀ, ਦੇਖੋ ਇਹਦਾ ਫਿਰ ਵੀ ਬ੍ਰੇਕ ਨਹੀਂ ਹੋਈ, ਨਾਲੇ ਕਿਤੋਂ ਮੁੜੀ ਵੀ ਨਹੀਂ ਪਾਈਪ। ਤਾਂ ਕਿਵੇਂ ਹੋ ਮੇਰੀ YouTube family ਸਾਰੀ? ਆਪਾਂ ਅੱਜ ਫੇਰ ਆਏ ਹਾਂ Jassica electrical ਦੇ ਉੱਤੇ। ਆਪਾਂ ਜਿਵੇਂ ਕਿ ਕਮੈਂਟਾਂ ਦੇ ਵਿੱਚ ਬੜੇ ਕਮ- ਯਾਨੀ ਕਿ ਵੀਡੀਓ ਦੇ ਵਿੱਚ ਬੜੇ ਕਮੈਂਟ ਆ ਰਹੇ ਸੀਗੇ ਕਿ ਆਪਾਂ ਲੈਂਟਰ ਦੀ ਪਾਈਪਾਂ, ਫੈਨ ਬਾਕਸ, ਕੰਸੀਲਡ ਬਾਕਸ ਵਗੈਰਾ ਦਿਖਾਈਆਂ ਸੀ, ਤਾਂ ਅੱਜ ਆਪਾਂ ਤੁਹਾਡੇ ਲਈ ਉਹੀ ਪ੍ਰੋਡਕਟ ਲੈ ਕੇ ਆਏ ਹਾਂ। ਦੇਖੋ, ਜੁਆਇੰਟਲੈਸ ਫੈਨ ਬਾਕਸ ਹੁੰਦੇ ਆਪਣੇ ਕੋਲੇ, ਤੇ ਅੱਜ ਸਾਰਿਆਂ ਦੇ ਪ੍ਰਾਈਸ ਖੋਲਾਂਗੇ ਆਪਾਂ। ਤੇ ਐਂ ਹੀ ਆਪਣੇ ਵੀਡੀਓ ਨੂੰ ਪਿਆਰ ਦਿਓ ਤੇ ਆਪਣੇ Jassica electrical ਨੂੰ ਚੈਨਲ ਹੈ ਜਿਹੜਾ ਆਪਣਾ YouTube ਦਾ, ਉਹਨੂੰ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਿਓ ਤਾਂ ਕਿ ਤੁਹਾਨੂੰ ਨਵੀਂ ਨਵੀਂ ਵੀਡੀਓ ਉਸ ਤੇ ਮਿਲਦੀਆਂ ਰਹਿਣ। ਤਾਂ ਆਓ ਆਪਾਂ ਸਟਾਰਟ ਕਰਦੇ ਹਾਂ।
अभी मजा आएगा ना।
ਜਿਵੇਂ ਕਿ ਦੇਖੋ, ਆਪਣੇ ਕੋਲ ਚਾਰ ਤਿੰਨ ਦਾ ਬਾਕਸ ਹੁੰਦਾ ਇਹ, ਠੀਕ ਹੈ ਜੀ। ਚਾਰ ਤਿੰਨ ਦਾ ਬਾਕਸ ਹੁੰਦਾ ਆਪਣੇ ਕੋਲੇ। ਇਹ ਬਹੁਤ ਵਧੀਆ ਕੁਆਲਿਟੀ, ਹੈਵੀ ਕੁਆਲਿਟੀ ਦੇ ਵਿੱਚ ਹੁੰਦਾ, ਨਾ ਇਹ ਜੰਗ ਫੜੇ ਜਲਦੀ ਜਲਦੀ, ਵਾਟਰਪ੍ਰੂਫ ਹੁੰਦਾ ਹੈ। ਤੇ ਇਹ ਸਿਰਫ ਜਿਵੇਂ ਤਿੰਨ ਤਿੰਨ ਦਾ ਬਾਕਸ ਹੁੰਦਾ, ਉਹ ਤੁਹਾਨੂੰ ਮਿਲੂਗਾ ਸਿਰਫ ਸਿਰਫ ਔਰ ਸਿਰਫ ਪੱਚੀ ਰੁਪਏ ਦਾ। ਠੀਕ ਹੈ, ਚਾਰ ਤਿੰਨ ਦਾ ਮਿਲੂਗਾ ਸਿਰਫ ਤੀਹ ਰੁਪਏ ਦਾ ਤੁਹਾਨੂੰ ਬਾਕਸ। ਦੇਖੋ, ਵਧੀਆ ਹੈਵੀ ਕੁਆਲਿਟੀ ਦੇ ਵਿੱਚ, ਸੋਲਾਂ ਗੇਜ ਦੇ ਵਿੱਚ ਹੈ ਇਹ। ਐਵੇਂ ਸਾਡੇ ਕੋਲ ਫੈਨ ਬਾਕਸ ਹੁੰਦਾ ਆ, ਦੇਖੋ, ਜੁਆਇੰਟਲੈਸ ਫੈਨ ਬਾਕਸ ਹੈ, ਕਿਸੇ ਵੀ ਜੋੜ ਨਹੀਂ ਹੋਊਗਾ ਤੁਹਾਨੂੰ ਇਹਦੇ ਅੰਦਰ। ਬਹੁਤ ਵਧੀਆ ਕੁਆਲਿਟੀ ਹੈ, ਹੈਵੀ, ਅੱਧਾ ਕਿਲੋ ਦਾ ਫੈਨ ਬਾਕਸ ਹੋਊਗਾ। ਇਹ ਤੁਹਾਨੂੰ ਮਿਲੂਗਾ ਸਿਰਫ ਔਰ ਸਿਰਫ ਅਠਵੰਜਾ ਰੁਪਏ ਦਾ ਫੈਨ ਬਾਕਸ ਹੈਵੀ ਕੁਆਲਿਟੀ ਦੇ ਵਿੱਚ। ਐਵੇਂ ਤੁਹਾਨੂੰ ਆ ਦੇਖੋ, ਸਾਡੇ ਕੋਲ ਜੁਆਇੰਟਲੈਸ ਕੰਸੀਲਡ ਹੋਊਗੀ, ਪਿਓਰ ਪਾਊਡਰ ਕੋਟਿੰਗ ਹੋਊਗੀ, ਵਧੀਆ ਬਿਲਕੁਲ ਫੈਸ਼ਨ, ਬਿਲਕੁਲ ਅਠਾਰਾਂ ਗੇਜ ਦੇ ਵਿੱਚ, ਹੈਵੀ ਹੈਵੀ ਕੁਆਲਿਟੀ ਦੇ ਵਿੱਚ ਹੋਊਗੀ। ਇਹ ਵੀ ਤੁਹਾਨੂੰ ਸਿਰਫ ਮਿਲੂਗੀ ਕਿੰਨੇ ਦੀ? ਅਠੱਤੀ ਰੁਪਏ ਦੀ, ਸਿਰਫ ਅਠੱਤੀ ਰੁਪਏ ਦੀ। ਹੁਣ ਆਪਾਂ ਆਉਂਦੇ ਜੰਕਸ਼ਨ ਬਾਕਸ। ਆ ਦੇਖੋ, ਇਹ ਸਾਡੇ ਕੋਲ ਸੂਰਿਆ ਦਾ ਜੰਕਸ਼ਨ ਬਾਕਸ ਹੁੰਦਾ ਹੈ। ਇਹ ਤੁਹਾਨੂੰ ਸਿਰਫ ਔਰ ਸਿਰਫ ਮਿਲੂਗਾ ਦੋ ਸੌ ਰੁਪਏ ਦਾ ਡੱਬਾ ਬਾਰਾਂ ਪੀਸ ਦਾ। ਇਹ ਸਾਡੇ ਕੋਲ ਕਮਲ ਦਾ ਹੁੰਦਾ ਹੈ, ਇਹ ਵੀ ਤੁਹਾਨੂੰ ਮਿਲ ਜੂਗਾ ਦੋ ਸੌ ਤੀਹ ਰੁਪਏ ਦਾ ਡੱਬਾ ਕਮਲ ਦਾ ਦੇਗੀ ਦੇ ਵਿੱਚ। ਹੁਣ ਸਾਡੇ ਕੋਲ ਆ ਦੇਖੋ ਜੰਕਸ਼ਨ ਬਾਕਸ, ਇਹ ਵੀ ਹੁੰਦੇ ਸਾਡੇ ਕੋਲ ਪੀਵੀਸੀ ਦੇ, ਜਿਹੜੇ ਪੌਣਾ ਇੰਚੀ, ਇੱਕ ਇੰਚ ਦੇ ਵਿੱਚ ਮਿਲਦੇ ਆ। ਇਹ ਵੀ ਤੁਹਾਨੂੰ ਮਿਲ ਜਾਣਗੇ। ਇਹ ਤੁਹਾਨੂੰ ਮਿਲੂਗਾ ਸਿਰਫ ਔਰ ਸਿਰਫ ਕਿੰਨੇ ਦਾ? ਅੱਸੀ ਰੁਪਏ ਦੇ ਦਰਜਨ। ਅੱਸੀ ਰੁਪਏ ਦੇ ਸਿਰਫ ਦਰਜਨ ਮਿਲਣਗੇ ਤੁਹਾਨੂੰ। ਹੁਣ ਸਾਡੇ ਕੋਲ ਆ ਦੇਖੋ ਐਮਸੀਬੀ ਬਾਕਸ ਹੁੰਦੇ ਸਾਡੇ। ਆ ਤੁਹਾਨੂੰ ਇੱਕ ਐਮਸੀਬੀ ਬਾਕਸ ਚੈੱਕ ਕਰਾਉਣਾ ਮੈਂ। ਬਹੁਤ ਵਧੀਆ ਹੈਵੀ ਤੇ ਵਧੀਆ ਕੁਆਲਿਟੀ ਦੇ ਵਿੱਚ ਹੁੰਦਾ। ਆ ਚੈੱਕ ਕਰੋ ਥੋੜਾ ਜਿਹਾ, ਪੂਰਾ ਹੈਵੀ ਵਜਨ ਹੋਊਗਾ ਇਹਦੇ ਅੰਦਰ, ਨਾਲੇ ਵਧੀਆ ਪਾਊਡਰ ਕੋਟਿੰਗ, ਨਾਲੇ ਫਰੈਸ਼। ਆ ਦੇਖੋ, ਬਿਲਕੁਲ ਹੈਵੀ ਕੁਆਲਿਟੀ ਦੇ ਵਿੱਚ। ਆ ਦੇਖੋ, ਇਹ ਫੋਰ ਵੇ ਐਮਸੀ ਬਾਕਸ ਹੈ। ਫੋਰ ਵੇ ਤੁਹਾਨੂੰ ਸਿਰਫ ਪਊਗਾ ਇੱਕ ਸੌ ਸੱਤਰ ਰੁਪਏ ਦਾ।
ਮੈਂ ਨਹੀਂ ਮੰਨਦਾ।
ਹੈਵੀ ਕੁਆਲਿਟੀ ਦੇ ਵਿੱਚ ਇੱਕ ਸੌ ਇੱਕ ਸੌ ਸੱਤਰ ਰੁਪਏ ਦਾ ਪਊਗਾ ਫੋਰ ਵੇ ਤੁਹਾਨੂੰ। ਤੇ ਐਂ ਹੀ ਇਹਦੇ ਤੀਹ ਤੀਹ ਰੁਪਏ ਵਧਾ ਕੇ ਉੱਪਰ ਮਿਲ ਜੂਗਾ ਤੁਹਾਨੂੰ ਸਾਰਾ। ਜਿਵੇਂ ਇੱਕ ਸੌ ਸੱਤਰ ਪਲੱਸ ਤੀਹ ਜਿਹੜਾ ਵੀ ਲਓਗੇ ਤੁਸੀਂ, ਉੱਪਰ ਉੱਪਰ ਜਾਈ ਜਾਓਗੇ ਤਾਂ ਤੀਹ ਤੀਹ ਰੁਪਏ ਵੱਧਦੇ ਰਹਿਣਗੇ। ਵਧੀਆ ਕੁਆਲਿਟੀ ਦੇ ਵਿੱਚ, ਜਿਹੜਾ ਕਿ ਹੈਵੀ ਕੁਆਲਿਟੀ ਦੇ ਵਿੱਚ ਹੋਊਗਾ। ਫੁੱਲ ਗਰੰਟੀ ਹੁੰਦੀ ਇਹਨਾਂ ਦੀ, ਕੋਈ ਦਿੱਕਤ ਨਹੀਂ ਹੈ। ਹੁਣ ਸਾਡੇ ਕੋਲੇ ਫਲੈਕਸੀਬਲ ਪਾਈਪ ਆ ਜਾਂਦੀ, ਜਿਹੜੀ ਅੰਡਰਗਰਾਉਂਡ ਪੈਂਦੀ ਹੈ ਆਪਣਾ ਡਾਊਨ ਸੀਲਿੰਗ ਦੇ ਵਿੱਚ। ਆ ਦੇਖੋ, ਇਹ ਤੁਹਾਨੂੰ ਮਿਲੂਗਾ ਸਿਰਫ ਔਰ ਸਿਰਫ ਇੱਕ ਸੌ ਤੀਹ ਰੁਪਏ ਦਾ ਪੈਕੇਟ ਪੂਰਾ, ਇੱਕ ਸੌ ਤੀਹ ਰੁਪਏ ਦਾ। ਸਾਡੇ ਪ੍ਰਾਈਸ ਦੀ ਤੇ ਕੁਆਲਿਟੀ ਦੀ ਸਾਡੀ ਫੁੱਲ ਗਰੰਟੀ ਰਹੂਗੀ। ਪ੍ਰਾਈਸ ਵੱਲੋਂ ਵੀ ਸਾਨੂੰ ਤੁਹਾਨੂੰ ਕੋਈ ਦਿੱਕਤ ਨਹੀਂ ਆਊਗੀ। ਤੁਹਾਨੂੰ ਦਿੱਲੀ ਵਾਲਾ ਰੇਟ ਸਿਰਫ ਇੱਥੇ ਮਿਲੂਗਾ ਬਠਿੰਡੇ ਦੇ ਵਿੱਚ,
Yeah, boy.
ਇੰਨੀ ਵੀ ਸਾਡੀ ਗਰੰਟੀ ਹੈ। ਹੁਣ ਸਾਡੇ ਕੋਲੇ ਆਪਾਂ ਜੇ ਦੇਖੀਏ, ਆਹ ਦੇਖੋ, ਸਾਡੇ ਕੋਲੇ ਬੈਰਿੰਗ ਆਉਂਦੇ ਆਈਫਾ ਦੇ, ਬਿਲਕੁਲ ਫਰੈਸ਼ ਕੁਆਲਿਟੀ ਦਾ ਬੈਰਿੰਗ ਹੁੰਦਾ ਹੈ, ਬਹੁਤ ਹੀ ਵਧੀਆ ਕੁਆਲਿਟੀ ਦੇ ਬੈਰਿੰਗ ਹੈ। ਇਹ ਤੁਹਾਨੂੰ ਮਿਲੂਗਾ ਮਾਤਰ ਸਿਰਫ ਸਿਰਫ ਔਰ ਸਿਰਫ ਬਿਆਲੀ ਰੁਪਏ ਦਾ ਸੈੱਟ ਜੋੜਾ। ਜੇ ਇੱਕ ਪੀਸ ਦੇਖੀਏ ਤਾਂ ਇੱਕੀ ਰੁਪਏ ਦਾ। ਤੇ ਇਹ ਸਾਡੇ ਕੋਲੇ ਐਚ ਸੀ ਐਸ ਦਾ ਹੁੰਦਾ ਕੰਪਨੀ ਦਾ, ਐਚ ਸੀ ਐਸ ਦਾ ਸਿਰਫ ਤੀਹ ਰੁਪਏ ਦਾ, ਐਚ ਸੀ ਐਸ ਦਾ, ਜੋ ਕਿ ਬਿਲਕੁਲ ਫਰੈਸ਼ ਕੁਆਲਿਟੀ ਹੁੰਦੀ ਹੈ, ਵਧੀਆ ਕੁਆਲਿਟੀ ਹੁੰਦੀ ਹੈ। ਸੋਲਾਂ ਵੇ ਐਮਸੀ ਬਾਕਸ ਸਾਢੇ ਤਿੰਨ ਸੌ ਰੁਪਏ ਦਾ ਸਿਰਫ ਤੁਹਾਡੇ ਵਾਸਤੇ। ਇਹਦੇ ਵਿੱਚ ਸੋਲਾਂ ਵੇ ਫੋਰ ਵੇ ਟੀਪੀਐਨ ਆਉਂਦਾ ਹੈ। ਉਹ ਮਾਰਕੀਟ ਦੇ ਵਿੱਚ ਅੱਠ ਸੌ, ਨੌ ਸੌ, ਹਜ਼ਾਰ, ਪੰਦਰਾਂ ਸੌ, ਦੋ ਹਜ਼ਾਰ ਅਲੱਗ-ਅਲੱਗ ਸਭ ਦੇ ਰੇਟ ਹੁੰਦੇ ਜੀ। ਸਾਡੇ ਕੋਲ ਲਓ ਸਿਰਫ ਸੱਤ ਸੌ ਰੁਪਏ ਦਾ ਫੋਰ ਵੇ ਟੀਪੀਐਨ ਸੋਲਾਂ ਵੇ ਦਾ, ਠੀਕ ਹੈ। ਉਹਦੇ ਨਾਲ ਨਾਲ ਜਿਹੜੇ ਆਪਣੇ ਵੀਰ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਗੇ, ਜੇ ਸਾਡੇ ਕੋਲ ਮਾਲ ਲੈਣ ਆਉਣਗੇ ਤਾਂ ਅਸੀਂ ਉਹਨਾਂ ਨੂੰ ਇੱਕ ਬੈਗ, ਇੱਕ ਨੋਟਪੈਡ ਤੇ ਇੱਕ ਪੈਨ ਅਸੀਂ ਉਹਨਾਂ ਨੂੰ ਗਿਫਟ ਕਰਾਂਗੇ, ਜਿਹੜੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਗੇ। ਤੇ ਸਾਡੇ ਸਬਸਕ੍ਰਾਈਬ ਕਰਕੇ ਜੇ ਸਕਰੀਨਸ਼ਾਟ ਵੀ ਭੇਜਣਗੇ ਤਾਂ ਵੀ ਅਸੀਂ ਉਹਨਾਂ ਨੂੰ ਉਹਨਾਂ ਦਾ ਨੰਬਰ ਨੋਟ ਕਰਕੇ ਰੱਖਾਂਗੇ। ਜਦੋਂ ਵੀ ਸਾਡੇ ਕੋਲੇ ਆਉਣਗੇ ਤਾਂ ਅਸੀਂ ਉਹਨਾਂ ਨੂੰ ਬੈਗ ਤੇ ਆਹ ਇੱਕ ਨੋਟਬੁੱਕ ਤੇ ਇੱਕ ਪੈਨ ਅਸੀਂ ਉਹਨਾਂ ਨੂੰ ਗਿਫਟ ਕਰਾਂਗੇ। ਸਾਡੇ ਕੋਲ ਟੇਪ ਹੁੰਦੀ ਹੈ ਵੱਡੀ, ਵੀਹ ਮੀਟਰ ਦੀ ਟੇਪ ਹੁੰਦੀ ਹੈ। ਆ ਦੇਖੋ, ਦਸ ਪੀਸ ਦਾ ਮੁੱਠਾ ਹੁੰਦਾ ਪੂਰਾ ਇਹ। ਇਹ ਤੁਹਾਨੂੰ ਮਿਲੂਗਾ ਸਿਰਫ ਡੇਢ ਸੌ ਰੁਪਏ ਦਾ। ਇੱਕ ਟੇਪ ਪੰਦਰਾਂ ਰੁਪਏ ਦੀ, ਵੱਡੀ ਟੇਪ ਵੀਹ ਮੀਟਰ। ਆ ਦੇਖੋ, ਸਾਡੇ ਕੋਲ ਕਾਪਰ ਦੀਆਂ ਤਾਰਾਂ, ਫਲੈਕਸੀਬਲ ਤਾਰਾਂ ਹੁੰਦੀਆਂ ਜਿਹੜੀਆਂ, ਬਹੁਤ ਵਧੀਆ ਕੁਆਲਿਟੀ ਦੇ ਵਿੱਚ ਹੈ। ਨੱਬੇ ਮੀਟਰ ਸਿਰਫ ਔਰ ਸਿਰਫ ਤਿੰਨ ਸੌ ਵੀਹ ਰੁਪਏ ਦਾ ਰੋਲ, ਤਿੰਨ ਸੌ ਵੀਹ ਰੁਪਏ ਦਾ ਰੋਲ, ਤੇਈ ਛਿਹੱਤਰ। ਆ ਦੇਖੋ, ਤੇਈ ਛਿਹੱਤਰ ਦਾ ਸੌ ਪਰਸੈਂਟ ਪਿਓਰ ਕਾਪਰ, ਤੇਈ ਛਿਹੱਤਰ, ਸਿਰਫ ਔਰ ਸਿਰਫ ਤਿੰਨ ਸੌ ਵੀਹ ਰੁਪਏ ਦਾ। ਇਹਦੇ ਅੰਦਰ ਸਾਡੇ ਕੋਲੇ ਆ ਜਾਂਦਾ ਚਾਲੀ ਛਿਹੱਤਰ, ਸਾਢੇ ਪੰਜ ਸੌ ਰੁਪਏ ਦਾ, ਚਾਲੀ ਛਿਹੱਤਰ ਸਾਢੇ ਪੰਜ ਸੌ ਰੁਪਏ ਦਾ ਪੂਰਾ ਨੱਬੇ ਮੀਟਰ, ਫੁੱਲ ਲੈਂਥ ਦੀ ਫੁੱਲ ਗਰੰਟੀ ਹੋਊਗੀ ਸਾਡੀ। ਹੁਣ ਆਪਾਂ ਜੀ ਆ ਦੇਖੋ, ਕਈਆਂ ਨੇ ਬਾਈਆਂ ਨੇ ਕਿਹਾ ਸੀ ਵੀ ਆਹ ਦੇਖੋ, ਸਾਡੇ ਕੋਲੇ ਵਾਸ਼ਿੰਗ ਮਸ਼ੀਨ ਦੀ ਪਾਈਪਾਂ ਹੁੰਦੀਆਂ। ਇਹ ਪਾਈਪ ਤੁਹਾਨੂੰ ਮਿਲੂਗੀ ਸਿਰਫ ਔਰ ਸਿਰਫ ਕਿੰਨੇ ਦੀ? ਸਤਾਈ ਰੁਪਏ ਦੀ। ਇਸੇ ਦੀ ਜੇ ਆਪਾਂ ਡਰੇਨ ਪਾਈਪ ਲਵਾਂਗੇ, ਆਹ ਦੇਖੋ, ਇਹ ਡਰੇਨ ਪਾਈਪ ਹੁੰਦੀ ਹੈ, ਇਹ ਵੀ ਤੁਹਾਨੂੰ ਸਿਰਫ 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 ਔਰ ਸਿਰਫ ਅਠਾਈ ਰੁਪਏ ਦੀ ਮਿਲੂਗੀ ਸਾਡੇ ਕੋਲੇ। ਰੇਟਾਂ ਦੀ ਸਾਡੀ ਫੁੱਲ ਗਰੰਟੀ ਰਹੂਗੀ। ਆ ਦੇਖੋ, ਸਾਡੇ ਕੋਲੇ ਸਟਾਕ ਪੂਰਾ ਭਰਪੂਰ ਹੁੰਦਾ ਹੈ। ਲੈਂਟਰ ਦੀ ਪਾਈਪਾਂ ਦਾ ਵੀ ਬਾਈ ਨੇ ਕਿਹਾ ਸੀਗਾ, ਪਾਈਪਾਂ ਦਾ ਹੁਣ ਦਿਖਾਉਂਦੇ ਹਾਂ ਅਸੀਂ ਤੁਹਾਨੂੰ। ਆ ਚੈੱਕ ਕਰੋ, ਇਹ ਅਸੀਂ ਸੈਂਪਲ ਕੱਢ ਕੇ ਰੱਖਿਆ। ਆ ਦੇਖੋ, ਗ੍ਰੇਡ ਪਲਾਸ ਦੀ ਪਾਈਪ ਹੁੰਦੀ ਹੈ, ਪੂਰੀ ਹੈਵੀ ਪਾਈਪ ਹੈ। ਆ ਦੇਖੋ ਇਹਨੂੰ ਇਹਨੂੰ ਜਿਵੇਂ ਮਰਜ਼ੀ ਕਰਕੇ ਮੋੜ ਲਓ, ਤੋੜ ਲਓ। ਇਹ ਤੁਹਾਡੀ ਸਾਡੀ ਲੈਂਟਰ ਦੀ ਪਾਈਪ ਹੈ। ਇਹ ਸਾਡੀ ਕੁਆਲਿਟੀ ਦੇਖੋ ਪਾਈਪ ਦੀ, ਆ ਦੇਖੋ, ਨਾਲੇ ਫੁੱਲ ਗਾਰੰਟੀ ਹੈ ਪਾਈਪ ਦੀ, ਲੈਂਟਰ ਦੀ, ਅਨਬ੍ਰੇਕੇਬਲ ਪਾਈਪ ਹੈ, ਬਿਲਕੁਲ ਫਰੈਸ਼ ਦੀ ਪਾਈਪ ਹੈ, ਓਨਲੀ ਅਠਵੰਜਾ ਰੁਪਏ ਦੀ। ਕਿੰਨੇ ਦੀ? ਸਿਰਫ ਅਠਵੰਜਾ ਰੁਪਏ ਦੀ ਪਾਈਪ ਮਿਲੂਗੀ। ਆ ਦੇਖੋ, ਐ ਯੂ ਬਣਾਤਾ ਜੀ, ਦੇਖੋ ਤਾਂ ਫਿਰ ਵੀ ਬ੍ਰੇਕ ਨਹੀਂ ਹੋਈ, ਨਾਲੇ ਕਿਤੋਂ ਮੁੜੀ ਵੀ ਨਹੀਂ ਪਾਈਪ, ਇਹ ਬਿਲਕੁਲ ਫਰੈਸ਼ ਦੀ ਪਾਈਪ ਹੈ। ਠੀਕ ਹੈ, ਸਾਨੂੰ ਤੁਹਾਨੂੰ ਸਾਰੇ ਇਹ ਸਾਡੇ ਕੋਲੇ ਏਸੇ ਦੀ ਬੈਂਡ ਮਿਲ ਜਾਣਗੇ, ਸਾਰੀ ਚੀਜ਼ਾਂ ਤੁਹਾਨੂੰ ਸਾਡੇ ਕੋਲੇ ਵਧੀਆ ਕੁਆਲਿਟੀ ਦੀਆਂ ਮਿਲਣਗੀਆਂ। ਐਮਸੀ ਬਾਕਸ ਆ ਦੇਖੋ, ਆ ਪਈ ਆ ਇੰਨੇ ਸਾਡੇ ਕੋਲ ਸਾਰੀਆਂ ਚੀਜ਼ਾਂ। ਉਧਰ ਦਿਖਾਓ, ਸਾਡੇ ਕੋਲ ਕੰਸੀਲਡਾਂ ਪਈਆਂ, ਫੈਨ ਬਾਕਸ, ਉੱਪਰ ਗੈਂਗ ਬਾਕਸ ਪਿਆ ਦੇਖੋ। ਉਹ ਤੁਹਾਨੂੰ ਗੈਂਗ ਬਾਕਸ ਵੀ ਸਾਡੇ ਕੋਲੇ, ਜੇ ਵਨ ਵੇ ਗੈਂਗ ਬਾਕਸ ਲਓਗੇ ਤਾਂ ਉਹ ਤੁਹਾਨੂੰ ਪਊਗਾ ਸਿਰਫ ਔਰ ਸਿਰਫ ਗਿਆਰਾਂ ਰੁਪਏ ਦਾ, ਮਾਤਰ ਗਿਆਰਾਂ ਰੁਪਏ ਦਾ ਬਕਸਾ ਦੇਵਾਂਗੇ ਗੈਂਗ ਬਾਕਸ ਦਾ ਵਨ ਵੇ ਦਾ। ਟੂ ਵੇ ਲਓਗੇ ਤਾਂ ਤੇਰਾਂ ਰੁਪਏ ਦਾ, ਥ੍ਰੀ ਵੇ ਲਓਗੇ ਤਾਂ ਪੰਦਰਾਂ ਰੁਪਏ ਦਾ, ਫੋਰ ਵੇ ਲਓਗੇ ਤਾਂ ਅਠਾਰਾਂ ਰੁਪਏ ਦਾ। ਇਸ ਹਿਸਾਬ ਨਾਲ ਥੋੜੇ ਦੋ ਦੋ ਤਿੰਨ ਤਿੰਨ ਰੁਪਏ ਵੱਧਦੇ ਰਹਿਣਗੇ। ਸਾਡੇ ਕੋਲ ਜਿਹੜੀ ਵੀ ਚੀਜ਼ ਲਓਗੇ, ਤੁਹਾਨੂੰ ਦਿੱਲੀ ਵਾਲੇ ਪ੍ਰਾਈਸ ਤੇ ਅਸੀਂ ਇੱਥੇ ਪਰਚੇਜ਼ ਕਰਾਵਾਂਗੇ, ਸਾਡੀ ਫੁੱਲ ਗਾਰੰਟੀ ਹੈ। ਸੁੱਚ ਲਓਗੇ, ਸਾਡੇ ਕੋਲ ਨੌਂ ਰੁਪਏ ਤੋਂ ਸਟਾਰਟ ਹੈ ਜਿੰਨੀ ਵੀ ਹੈ। ਅਮਾਊਂਟ ਟੈਕ ਦਾ ਸਾਡਾ ਆਪਦਾ ਬ੍ਰਾਂਡ ਹੈ, ਠੀਕ ਹੈ। ਅਸੀਂ ਇਸ ਬ੍ਰਾਂਡ ਨੂੰ ਅਸੀਂ ਜ਼ਿਆਦਾ ਅਪਰੋਚ ਕਰਦੇ ਹਾਂ, ਲਾਈਫ ਟਾਈਮ ਗਾਰੰਟੀ ਹੈ ਇਸ ਬ੍ਰਾਂਡ ਦੀ। ਆਪਦੇ ਘਰੇ ਲਾਓ, ਜਿਵੇਂ ਨਿਰੋਲ ਲਾਉਂਦੇ ਹੋ, ਸਭ ਲਾਉਂਦੇ ਹੋ, ਉਸਦੇ ਟੱਕਰ ਨੂੰ ਉਹਨੂੰ ਟੱਕਰ ਦੇਣ ਵਾਲਾ ਬ੍ਰਾਂਡ ਹੈ ਆਪਣਾ ਇਹ, ਠੀਕ ਹੈ। ਅਗਰ ਕਿਸੇ ਨੂੰ ਮੇਰੇ ਵੀਰ ਨੂੰ ਸਾਡੀ ਵੀਡੀਓ ਚੰਗੀ ਲੱਗੀ ਹੋਵੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਤਾਂ ਕਿ ਤੁਹਾਨੂੰ ਇਸੇ ਤਰ੍ਹਾਂ ਦੀਆਂ ਨਾਲ ਨਾਲ ਵੀਡੀਓ ਬਣਦੀ ਰਹੇ ਤੇ ਤੁਹਾਨੂੰ ਮਿਲਦੀ ਰਹਿਣ। ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਲਾਈਕ ਕਰਿਓ, ਕਮੈਂਟ ਕਰਿਓ ਤੇ ਸ਼ੇਅਰ ਕਰਿਓ, ਸ਼ੇਅਰ ਜ਼ਰੂਰ ਕਰਿਓ, ਤਾਂ ਕਿ ਹੋਰ ਵੀ ਵੀਰਾਂ ਕੋਲੇ ਆਪਣੀ ਵੀਡੀਓ ਪਹੁੰਚ ਸਕੇ, ਤਾਂ ਕਿ ਹੋਰ ਵੀ ਕੋਈ ਆਪਣੇ ਭਰਾ ਸਾਡੇ ਨਾਲ ਜੁੜ ਸਕਣ। ਠੀਕ ਹੈ ਭਾਜੀ, thank you.